ਇਹ ਆ ਮਾਤਾ ਖੀਵੀ ਜੀ ਦੀ ਖੂਹੀ, ਮਾਤਾ ਖੀਵੀ ਜੀ ਦੀ ਨਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸਾਹਮਣੇ ਲਿਖਿਆ। ਇਹ ਬਾਬਾ ਜੀ, ਇਹ ਖੂਹੀ ਮਾਤਾ ਖੀਵੀ ਜੀ ਦੀ ਆ?
ਹਾਂਜੀ।
ਉਹਨਾਂ ਦੇ ਨਾਂ ਤੇ ਕਿ ਉਹ ਇੱਥੋਂ ਪਾਣੀ ਪੂਣੀ ਕੱਢਦੇ ਰਹੇ?
ਪੁਰਾਣੀ ਹੈ।
ਅੱਛਾ, ਇਹ ਬਾਬਾ ਉਹਨਾਂ ਦੇ ਨਾਂ ਤੇ ਵੱਜਦੀ ਆ?
ਉਹਨਾਂ ਦੇ ਨਾਂ ਤੇ ਵੱਜਦੀ ਆ, ਮਤਲਬ ਇੱਥੇ ਲੰਗਰ ਚੱਲਦਾ ਸੀ ਨਾ ਉਹਨਾਂ ਦੇ ਟਾਈਮ ਤੇ।
ਅੱਛਾ।
ਜਲ ਜਿੱਦਾਂ ਛਕਾਉਂਦੇ ਸੀ।
ਅੱਛਾ, ਤੇ ਮਾਤਾ ਜੀ ਇੱਥੋਂ ਫਿਰ ਜਲ ਕੱਢ ਕੇ ਛਕਾਉਂਦੇ ਨੇ ਸੰਗਤਾਂ ਨੂੰ। ਬੁਲੰਦ ਖੀਵੀ ਨੇਕ। ਆਹ ਲਿਖਿਆ ਤਾਂ ਹੈਗਾ, ਬਲਵੰਤ ਖੀਵੀ ਨੇਕ ਜਨ ਜਿਸ ਬਹੁਤੀ ਸਾਉ, ਲੰਗਰ ਉਦਦਤ ਵੰਡੀਏ, ਰਸ ਅੰਮ੍ਰਿਤ ਹਰ ਘਿਆਲੀ।
ਥੱਲੇ ਵਾਲਾ ਵੀ ਲੈ ਲਓ, ਜਿੱਥੋਂ ਮਾਤਾ ਜੀ ਗੁਰੂ ਅੰਗਦ ਦੇਵ ਦੇ ਵੇਲੇ ਦੀ ਹੈ ਇਹ।
ਆਹੋ, ਇਹ ਮੈਂ ਸਾਰੇ ਹੀ ਲੈ ਲਏ। ਆਹੋ, ਸਾਰੇ ਹੀ ਲੈ ਲਏ। ਤੂੰ ਵਿਖਾ ਉਂਗਲ ਨਾਲ ਮੈਂ, ਜਾਂ ਤੂੰ ਫੜ ਤੇ ਮੈਂ ਵਿਖਾਉਣਾ। ਮੇਰਾ ਮੂੰਹ ਵਿੱਚ ਰਹਿ ਨਹੀਂ। ਐਂ ਸਿੱਧੀ ਰੱਖਣਾ ਹੀ ਤੂੰ। ਆਏ ਮੇਰਾ ਮੂੰਹ ਵਿੱਚ। ਇਦਾਂ ਮੇਰਾ ਮੂੰਹ?
ਨਾ।
ਐਂ ਨੂੰ ਕਰਦਾ ਮੈਂ ਮੂੰਹ ਵੱਲ। ਪਿੱਛੇ ਕਰਦਾ।
ਆਉਣ ਡਿਆ, ਆਉਣ ਡਿਆ।
ਆ ਕਰ ਦੇ ਤਾਂ।
ਰੋ ਰੋ।
ਮੂੰਹ ਵਿਖਾਈ ਚੱਲ।
ਆਉਣ ਡਿਆ ਸਾਰਾ ਹੀ।
ਆਵੇ। ਬਲਵੰਤ ਖੀਵੀ ਨੇਕ ਜਨ ਜਿਸ ਬਹੁਤੀ ਸਾਉ ਉਤਰਾਲੀ ਆਇਆ ਲੰਗਰ ਉਦਲਤ ਵੰਡੀਏ ਰਸ ਅੰਮ੍ਰਿਤ ਖੀਰ ਖਵਾਲੀ। ਮਾਤਾ ਦੇ ਖੀਰ ਨਹੀਂ ਪਾਉਂਦੀ? ਉਹ ਮਾਤਾ ਜੀ ਦਾ ਇਹ ਇਤਿਹਾਸ ਆ। ਮਾਤਾ ਨੇ ਜਿਹੜੀ ਖੀਰ ਖਵਾਈ, ਉਹਦੇ ਬਾਰੇ ਚ ਸਿੱਧਾ ਰੱਖੀਦਾ ਹੁੰਦਾ।